ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡੇ ਸਾਰੇ ਵੀਰਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਮੇਰਾ ਵੀਰ ਕਰ ਦਿਆ ਕਰੋ, ਚਾਹੇ ਫੇਸਬੁੱਕ ਤੇ ਹੈ, ਚਾਹੇ YouTube ਤੇ ਹੈ। ਤੇ YouTube ਦਾ ਲਿੰਕ ਜਿਹੜਾ ਉਹ ਵੀ ਅਸੀਂ ਨਾਲ ਪਾ ਦਿੰਦੇ ਹੁੰਦੇ ਆ, ਉਹਨੂੰ ਉੱਤੇ ਵੀ ਮੇਰਾ ਵੀ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਉਹਨੂੰ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਜਿਹੜਾ ਮੁੱਦਾ ਭਿਖਾਰੀਆਂ ਵਾਲਾ ਉੱਠਿਆ, ਤੁਸੀਂ ਦੇਖਿਆ, ਇੱਕ ਵੀਰ ਹੈ ਸਾਡਾ, ਪੱਤਰਕਾਰ ਭਰਾ ਸਾਡਾ, ਉਹਨੇ ਪਹਿਲਾਂ ਇੱਕ ਦਿਨ ਪਤਾਲਪੁਰੀ ਆ ਕੇ ਵੀਡੀਓ ਪਾਈਆਂ ਸੀ, ਉਸ ਤੋਂ ਬਾਅਦ ਹੁਣ ਸਰਹੰਦ ਜਾ ਕੇ ਉਹਨੇ ਵੀਡੀਓ ਪਾਈਆਂ। ਤੇ ਤੁਸੀਂ ਦੇਖ ਲਓ ਵੀ ਜਿਹੜਾ ਹੁਣ ਉੱਥੇ ਭਿਖਾਰੀਆਂ ਨੂੰ ਉਹਨੇ ਦੋ ਤਿੰਨਾਂ ਨੂੰ ਉਹਨੇ ਉੱਥੇ ਡਿਸਪ ਉਹ ਕਰਿਆ, ਕਿੰਨੀ ਮਾਇਆ ਜਿਹੜੀ ਉਸ ਭਿਖਾਰੀ ਦੇ ਕੋਲੋਂ ਨਿਕਲੀ ਆ। ਤੁਸੀਂ ਆਪ ਅੰਦਾਜ਼ਾ ਲਾ ਲਿਓ ਵੀ ਪੰਜਾਹ ਹਜ਼ਾਰ ਰੁਪਇਆ ਦੋ ਘੰਟਿਆਂ ਦਾ, ਜਿੱਦਾਂ ਉਹਨਾਂ ਲਿਖਿਆ, ਉਹ ਦੱਸਿਆ ਵੀ ਉਹਨਾਂ ਨੇ ਤੇ ਕੱਢ ਕੇ ਵੀ ਦਿਖਾ ਰਹੇ ਆ ਵੀ ਕਿੱਦੀ ਮਾਇਆ ਜਿਹੜੀ ਹੈ ਉਹਦੇ ਵਿੱਚੋਂ ਜਿਹੜੀ ਉਹਦੇ ਵਿੱਚੋਂ ਨਿਕਲ ਰਹੀ ਆ, ਹਨਾ, ਉਹਦੀ ਜੇਬ ਦੇ ਵਿੱਚੋਂ ਨਿਕਲ ਰਹੀ ਆ, ਭਾਣ ਨਿਕਲ ਰਹੀ ਆ, ਦਸਾਂ ਦਸਾਂ ਦੇ ਨੋਟ ਨਿਕਲ ਰਹੇ ਆ, ਪੰਜ ਪੰਜ ਸੌ ਦੇ ਨੋਟ ਉਹਦੇ ਕੋਲੋਂ ਨਿਕਲ ਰਹੇ ਆ। ਤੇ ਮੈਂ ਪੰਜਾਬੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂ ਵੀ ਤੁਸੀਂ ਤਰਸ ਕਰਕੇ, ਤਰਸ ਦੇ ਆਧਾਰ ਤੇ ਤੁਸੀਂ ਦਸ ਦਸ, ਵੀਹ ਵੀਹ, ਪੰਜਾਹ ਪੰਜਾਹ, ਸੌ ਸੌ ਰੁਪਈਆ ਵੀ ਇਹਨਾਂ ਨੂੰ ਦੇ ਦਿੰਦੇ, ਜੁੱਤੀਆਂ ਲੈ ਕੇ ਵੀ ਦੇ ਦਿੰਦੇ ਜੇ, ਕੱਪੜਾ ਲੀੜਾ ਲੱਤਾ ਵੀ ਲੈ ਕੇ ਤੁਸੀਂ ਜਿਹੜਾ ਇਹਨਾਂ ਨੂੰ ਦਿੰਦੇ ਜੇ, ਹਨਾ। ਤੇ ਤੁਹਾਨੂੰ ਇੰਨਾ ਪਤਾ ਵੀ ਇਹ ਜਾ ਕਿੱਥੇ ਰਿਹਾ? ਇਹ ਕਿੱਡੀ ਵੱਡੀ ਘੁਸਪੈਠ ਹੈ ਜਿਹੜੀ ਸਾਡੇ ਗੁਰੂ ਧਾਮਾਂ ਦੇ ਵਿੱਚ ਜਾਂ ਸਾਡੀ ਕੌਮ ਦੇ ਵਿੱਚ ਹੋ ਰਹੀ ਹੈ। ਇਹ ਜਿੰਨੇ ਦੇਖ ਲਓ ਭਈਏ ਆ, ਪਤਾਲਪੁਰੀ ਲਾ ਲਓ ਤੁਸੀਂ, ਜਿੰਨੇ ਵੀ ਮੰਗਦੇ ਆ ਸਾਰੇ ਭਈਏ ਤੇ ਬੰਗਾਲੇ ਆ, ਠੀਕ ਹੈ। ਉਹ ਕਿੱਦਾਂ ਵੱਡੇ ਪੱਧਰ ਤੇ ਮੰਗਿਆ ਕਰਦੇ ਆ, ਬਾਹਰੋਂ ਆ ਕੇ ਜਿੰਨੀ ਯੂਪੀ ਬਿਹਾਰ ਵਾਲੇ ਆ ਕੇ ਇੱਥੇ ਮੰਗ ਰਹੇ ਆ, ਤੇ ਵੱਡੇ ਪੱਧਰ ਤੇ ਜਿਹੜਾ ਸਾਡਾ ਜਿਹੜਾ ਨਾਮ ਆ ਉਹ ਬਦਨਾਮ ਹੋ ਰਿਹਾ। ਕੀ ਅਸੀਂ ਇਹਨਾਂ ਨੂੰ ਆਪਣੇ ਗੁਰੂ ਘਰਾਂ ਦੇ ਮੂਹਰੇ ਵੀ ਨਹੀਂ ਯਾਰਾ ਵੀ ਇਹ ਰੋਕ ਸਕਦੇ ਆਪਾਂ? ਇੰਨੀ ਸਾਨੂੰ ਕਿੰਨਾ ਕੁ ਹੋ ਗਿਆ ਵੀ ਅਸੀਂ ਕਿੰਨੇ ਕਿੰਨੇ ਦੇ ਥੱਲੇ ਲੱਗ ਗਏ ਵੀ ਸਾਨੂੰ ਇਹਨਾਂ ਦੇ ਕੋਲੋਂ ਗੁਰੂ ਘਰਾਂ ਦੇ ਵਿੱਚ ਜਾ ਕੇ ਵੀ ਇਹ ਸਾਡੇ ਮੂਹਰੇ ਜਿਹੜੇ ਮੰਗਦੇ ਆ। ਪਤਾਲਪੁਰੀ ਦੇਖ ਲਓ ਵੀ ਫਾਟਕਾਂ ਤੋਂ ਲੈ ਕੇ ਤੇ ਗੁਰਦੁਆਰੇ ਦੇ ਤੱਕ ਜਿਹੜਾ ਇਹ ਮੰਗਤੇ ਆ, ਇਹ ਬੈਠੇ ਹੋਏ ਆ। ਪਰ ਅਸੀਂ ਫਿਰ ਵੀ ਇਹ ਇਹਨਾਂ ਵੱਲ ਕਦੀ ਵੀ ਸਾਡੀ ਨਿਗਾਹ ਨਹੀਂ ਜਾਂਦੀ। ਇਹ ਨਿਗਾਹ ਜਾਂਦੀ ਵੀ ਆ, ਕੋਈ ਭਰਾ ਸਾਡਾ ਕਹਿੰਦਾ ਵੀ ਸਾਡੇ ਲੱਤਾਂ ਖਿੱਚਣ ਵਾਲੇ ਜਿਹੜੇ ਆ ਉਹ ਭਰਾ ਸਾਡੇ ਜ਼ਿਆਦੇ ਹੋ ਜਾਂਦੇ ਆ। ਫਿਰ ਉਹ ਕਹਿੰਦੇ ਯਾਰ ਤੁਸੀਂ ਗਰੀਬਾਂ ਨੂੰ ਤੰਗ ਕਿਉਂ ਕਰਦੇ ਹੋ? ਯਾਰਾ ਵੀ ਇਹ ਗਰੀਬ ਨਹੀਂ, ਇਹ ਅਣਖੀ ਲੋਕ, ਅਣਖੀ ਗਰੀਬ ਹੈ। ਤੁਹਾਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੀ ਹੈ ਵੀ ਇੰਨਾ ਤਰਸ ਕਰਕੇ ਇਹਨਾਂ ਦੇ ਉੱਤੇ ਤੁਸੀਂ ਪੈਸਾ ਧੇਲਾ ਜਾਂ ਲੀੜਾ ਲੱਤਾ ਲੈ ਕੇ ਦਿੰਦੇ ਨਾ, ਇਹ ਕੰਮ ਕਰੋ। ਇਹ ਸਾਡੇ ਪੰਜਾਬ ਦੇ ਵਿੱਚ ਐਡੀ ਵੱਡੀ ਘੁਸਪੈਠ ਹੈ ਯੂਪੀ ਵੱਲੋਂ ਜਾਂ ਸਰਕਾਰਾਂ ਵੱਲੋਂ ਹੋ ਰਹੀ ਹੈ ਨਾ। ਇਹ ਤੁਹਾਨੂੰ ਹੱਥ ਜੋੜ ਕੇ ਅਪੀਲ ਹੈ, ਬੇਨਤੀ ਹੈ ਵੀ ਇਹਨਾਂ ਗੱਲਾਂ ਵੱਲ ਧਿਆਨ ਦਿਆ ਕਰੋ। ਐਵੇਂ ਨਾ ਵੀ ਅੰਨੇ ਭਗਤ ਹੋ ਕੇ ਤੇ ਤੁਸੀਂ ਇਹਨਾਂ ਦੀ ਮਦਦ ਵੱਲ ਧਿਆਨ ਦਿਆ ਕਰੋ। ਇਸ ਕਰਕੇ ਤੁਹਾਨੂੰ ਹੱਥ ਜੋੜ ਕੇ ਅਪੀਲ ਹੈ ਸਾਰੇ ਭਰਾਵਾਂ ਨੂੰ ਵੀ ਜਿੱਤੇ ਵੀ ਤੁਹਾਨੂੰ ਕਿਤੇ ਕੋਈ ਮੰਗਤਾ ਮਿਲਦਾ ਏ, ਪਹਿਲੀ ਗੱਲ ਤੇ ਆਪਣੇ ਜਿੰਨੇ ਵੀ ਗੁਰੂ ਧਾਮ ਹੈਗੇ ਆ ਉਹਨਾਂ ਦੇ ਮੂਹਰੇ ਕਿਸੇ ਵੀ ਜਗ੍ਹਾ ਤੇ ਕੋਈ ਵੀ ਮੰਗਤਾ ਜਿਹੜਾ ਉਹਨੂੰ ਬੈਠਣ ਨਾ ਦਿਓ। ਆ ਤੁਸੀਂ ਦੇਖ ਲਓ ਵੀ ਉੱਥੇ ਜਿਹੜਾ ਦੋ ਤਿੰਨ ਭਿਖਾਰੀਆਂ ਦੇ ਕੋਲੋਂ, ਉੱਥੇ ਮੰਗਤਿਆਂ ਦੇ ਕੋਲੋਂ ਪੈਸੇ ਫੜੇ ਗਏ ਆ, ਉਹ ਦੋ ਦੋ ਢਾਈਆਂ ਜਾਂ ਤਿੰਨਾਂ ਤਿੰਨਾਂ ਘੰਟਿਆਂ ਦੀ ਉੱਥੇ ਇਨਕਮ ਜਿਹੜੀ ਆ ਹਜ਼ਾਰਾਂ ਦੇ ਵਿੱਚ ਆਈ ਹੈ ਕਿ ਕੋਈ ਚਾਲੀ ਹਜ਼ਾਰ, ਪੰਜਾਹ ਹਜ਼ਾਰ ਫੜਿਆ ਗਿਆ, ਹਨਾ। ਉਹ ਕਹਿੰਦੇ ਵੀ ਦੋ ਦੋ ਗੇੜੇ ਉਹ ਘਰਾਂ ਲਾ ਵੀ ਆ। ਮੈਂ ਕਲਿੱਪ ਕੱਟ ਕੇ ਵੀ ਨਾਲ ਲਾਊਂਗਾ ਤੇ ਤੁਸੀਂ ਉਹ ਦੇਖ ਲਿਓ, ਮੈਂ ਕਮੈਂਟ ਦੇ ਵਿੱਚ ਵੀ ਪਾਊਂਗਾ ਸਾਰੀ ਵੀਡੀਓ ਵੀ ਅਜੇ ਦੋ ਗੇੜੇ ਉਹ ਘਰ ਲਾ ਆਇਆ ਸੀ। ਤੁਸੀਂ ਇੱਕ ਦਿਨ ਦੇ ਵਿੱਚ ਡੇਢ ਦੋ ਦੋ ਲੱਖ ਰੁਪਈਆ ਇਹ ਭਿਖਾਰੀ ਬਣਾ ਰਹੇ ਆ। ਤੁਸੀਂ ਦੱਸੋ ਵੀ ਇਹ ਭਿਖਾਰੀ ਕਾਹਦੇ ਹੋਏ ਭਾਈ? ਮਹੀਨੇ ਦੀ ਐਵਰੇਜ ਲਾ ਲਿਓ ਡੇਢ ਲੱਖ ਨਾਲ ਹੀ, ਲੱਖ ਰੁਪਏ ਨਾਲ ਮਹੀਨੇ ਦੀ ਐਵਰੇਜ ਲਾ ਲਿਓ ਵੀ ਕਿੱਥੇ ਜਾਂਦੀ ਆ, ਫਿਰ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਵੀ ਅੰਨੇ ਭਗਤ ਨਹੀਂ ਇਹਨਾਂ ਦੇ ਬਣੀਦਾ ਹੋਇਆ। ਕਿਤੇ ਵੀ ਤੁਹਾਨੂੰ ਭਿਖਾਰੀ ਪਤਾਲਪੁਰੀ ਕਿਸੇ ਵੀ ਗੁਰਦੁਆਰੇ ਗੁਰਧਾਮਾਂ ਦੇ ਮੋਹਰੇ ਬਾਹਰ ਬੈਠਾ ਵੇਂਦਾ ਤੇ ਉਹਨੂੰ ਬਿਲਕੁਲ ਉਹਨੂੰ ਭਜਾਓ ਉੱਥੋਂ। ਪਹਿਲੀ ਗੱਲ ਤੇ ਪ੍ਰਬੰਧਕਾਂ ਦੇ ਵਿੱਚ ਇਹ ਕਮ ਕਮੀ ਹੈ। ਇਹ ਪ੍ਰਬੰਧਕਾਂ ਨੂੰ ਚਾਹੀਦਾ ਵੀ ਆਪਣੇ ਡੇਰਿਆਂ ਗੁਰਦੁਆਰਿਆਂ ਦੇ ਮੋਹਰੇ ਇਹਨਾਂ ਨੂੰ ਬੈਠਣ ਨਾ ਦਿੱਤਾ ਜਾਵੇ, ਤਾਂ ਕਿ ਬਾਕੀ ਜਿਹੜੇ ਭਰਾ ਵੇ ਜਿਹੜੇ ਦਸ ਦਸ ਵੀਹ ਵੀਹ ਰੁਪਈਏ ਇਹਨਾਂ ਨੂੰ ਦਿੰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਵੀ ਕੋਈ ਵੀ ਮੇਰਾ ਭਰਾ ਇਹਨਾਂ ਤੇ ਤਰਸ ਕਰਕੇ ਪੈਸਾ ਇਹਨਾਂ ਨੂੰ ਨਾ ਦਿਓ, ਇਹਨਾਂ ਨੂੰ ਸਗੋਂ ਭਜਾਓ। ਇਹ ਯੂਪੀ ਬਿਹਾਰ ਵਾਲੇ ਆ ਕੇ ਸਾਡੇ ਪੰਜਾਬ ਦਾ ਜਿਹੜਾ ਬੇੜਾ ਗਰਕ ਕਰ ਦਿੱਤਾ, ਤੁਹਾਨੂੰ ਸਹੀ ਦਸੀਏ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹਨਾਂ ਇਹਨਾਂ ਨਾਲ ਨਜਿੱਠਣਾ ਬੜਾ ਔਖਾ ਹੋ ਜਾਣਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਆ, ਬੇਨਤੀ ਇਹ ਆ ਵੀ ਵੱਧ ਤੋਂ ਵੱਧ ਇਹਨਾਂ ਦਾ ਵਿਰੋਧ ਕਰੋ ਮੇਰਾ ਵੀਰ, ਜਿੰਨਾ ਵੀ ਹੋ ਸਕਦਾ। ਤੇ ਕਿਤੇ ਵੀ ਤੁਹਾਨੂੰ ਕਿਤੇ ਮੰਗਤਾ ਕੋਈ ਬੈਠਾ ਨਜ਼ਰ ਆਉਂਦਾ, ਕੋਈ ਪੈਸੇ ਮੰਗਦਾ, ਕੋਈ ਪੈਸੇ ਕੋਈ ਕੋਈ ਵੀ ਚੀਜ਼ ਮੰਗਦਾ ਨਜ਼ਰ ਆਉਂਦਾ, ਤੇ ਜ਼ਰੂਰ ਮੇਰਾ ਵੀਰ ਉਹਦਾ ਵਿਰੋਧ ਕਰਿਆ ਕਰੋ ਤੇ ਉਹਨੂੰ ਭਜਾਇਆ ਕਰੋ। ਜਿਹੜੇ ਮੇਰੇ ਵੀਰ ਇਹਨਾਂ ਕੰਮਾਂ ਦੇ ਵਿੱਚ ਲੱਗੇ ਹੋਏ ਆ ਨਾ ਇਹਨਾਂ ਨੂੰ ਭਜਾਉਣ ਦੇ ਵਿੱਚ, ਉਹਨਾਂ ਦਾ ਸਾਥ ਜ਼ਰੂਰ ਮੇਰਾ ਵੀਰ ਦਿਆ ਕਰੋ। ਮੈਂ ਤੁਹਾਨੂੰ ਕਲਿੱਪ ਕੱਟ ਕੇ ਲਾਉਣਾ ਛੋਟੀ ਜੀ, ਤੇ ਉਹ ਜ਼ਰੂਰ ਮੇਰਾ ਵੀਰ ਦੇਖਿਓ ਤੇ ਉਹ ਸ਼ੇਅਰ ਜ਼ਰੂਰ ਮੇਰਾ ਵੀਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।